ਸਤਿ ਸ਼੍ਰੀ ਅਕਾਲ, Punjabi JK twenty seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਜਿਵੇਂ ਤੁਹਾਨੂੰ ਅਸੀਂ ਪਹਿਲੇ ਅਪਡੇਟ ਵੀ ਦੱਸਿਆ ਸੀ ਕਿ ਏਅਰ ਇੰਡੀਆ ਦਾ ਲੰਡਨ ਜਾਣ ਵਾਲਾ ਜਹਾਜ਼ ਉਡਾਨ ਸਮੇਂ ਅਹਿਮਦਾਬਾਦ ਵਿੱਚ ਹੀ ਹਾਦਸਾਗ੍ਰਸਤ ਹੋ ਗਿਆ ਸੀ, ਜਿਸ ਵਿੱਚ ਦੋ ਸੌ ਬਿਆਲੀ ਲੋਕ ਸਵਾਰ ਸਨ ਅਤੇ ਇਸ ਨੂੰ ਲੈ ਕੇ ਜੋ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਦੱਸਿਆ ਜਾ ਰਿਹਾ ਹੈ ਕਿ ਹੁਣ ਜੋ ਇਹ ਜਹਾਜ਼ ਸੀ ਉਹ Plane Crash ਹੋਇਆ ਸੀ। ਇਹ ਦੱਸਿਆ ਜਾ ਰਿਹਾ ਹੈ ਕਿ ਕਾਲਜ ਦੀ ਮੈੱਸ ਉੱਤੇ ਜਾ ਡਿੱਗਿਆ ਸੀ, ਜਿਸ ਵੀ ਦੱਸਿਆ ਜਾ ਰਿਹਾ ਹੈ ਕਈ ਵਿਦਿਆਰਥੀਆਂ ਦੀ ਜੋ ਹੈ ਕਿ ਮਾਰੇ ਜਾਣ ਦਾ ਖਦਸ਼ਾ ਬਣਿਆ ਹੋਇਆ ਹੈ। ਪਰ ਫਿਲਹਾਲ ਥੋੜੀ ਤੁਹਾਨੂੰ ਡਿਟੇਲ ਵੀ ਡਿਟੇਲ ਵੀ ਦੱਸ ਦਈਏ ਕਿ ਇਸ ਤੇ ਜਦ ਇਹ ਜਹਾਜ਼ ਹਾਦਸਾਗ੍ਰਸਤ ਹੋਇਆ ਤਾਂ ਇਸ ਦੀ ਆਵਾਜ਼ ਕਈ ਕਿਲੋਮੀਟਰ ਦੂਰ ਤੱਕ ਗਈ, ਕਿਉਂਕਿ ਇੰਨਾ ਵੱਡਾ ਹਾਦਸਾ, ਇਤਨੀ ਵੱਡੀ ਘਟਨਾ ਵਾਪਰੀ ਜਿਸ ਵਿੱਚ ਇਹ ਜਹਾਜ਼ ਪਲੇਨ ਦੇ ਕ੍ਰੈਸ਼ ਹੋਣ ਦੇ ਨਾਲ, ਇਸ ਪਲੇਨ ਦੇ ਕ੍ਰੈਸ਼ ਹੋਣ ਤੋਂ ਬਾਅਦ ਜੋ ਜਹਾਜ਼ ਹਾਦਸਾਗ੍ਰਸਤ ਹੋਇਆ ਉਸ ਵਿੱਚ ਇਸ ਦੀ ਆਵਾਜ਼ ਕਈ ਕਿਲੋਮੀਟਰ ਦੂਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ। ਅਤੇ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਕਿ ਨੇੜੇ ਦੇ ਲੋਕ, ਪੁਲਿਸ ਪ੍ਰਸ਼ਾਸਨ, ਪੂਰਾ ਮੈਡੀਕਲ ਸਟਾਫ ਅਤੇ ਜੋ ਬਚਾਵ ਕਾਰਜ ਸੀ ਸਾਰੇ ਉੱਥੇ ਮੌਕੇ ਤੇ ਪਹੁੰਚ ਕੇ, ਪਰ ਇੱਕ ਭਿਆਨਕ ਅਤੇ ਇੱਕ ਦਰਦਨਾਕ ਹਾਦਸਾ ਜੋ ਅਹਿਮਦਾਬਾਦ ਹੀ ਦੱਸਿਆ ਜਾ ਰਿਹਾ ਕਿ ਏਅਰ ਇੰਡੀਆ ਦਾ ਜੋ ਜਹਾਜ਼ ਲੰਡਨ ਲਈ ਜੋ ਉਡਾਨ ਭਰ ਕੇ ਜਾ ਰਿਹਾ ਸੀ ਤਾਂ ਉਡਾਨ ਸਮੇਂ ਅਹਿਮਦਾਬਾਦ ਵਿੱਚ ਹੀ ਹਾਦਸਾਗ੍ਰਸਤ ਹੋ ਗਿਆ ਤੇ ਇਸ ਵਿੱਚ ਦੋ ਸੌ ਬਿਆਲੀ ਲੋਕ ਸਵਾਰ ਸਨ। ਫਿਲਹਾਲ ਜੋ ਦੱਸਿਆ ਜਾ ਰਿਹਾ ਇਸ ਵਕਤ ਜੋ ਇੱਕ ਸੌ ਤੇਤੀ ਲੋਕਾਂ ਦੀ ਮਾਰੇ ਜਾਣ ਦੀ ਜੋ ਅਪਡੇਟ ਨਿਕਲ ਕੇ ਸਾਹਮਣੇ ਆਈ ਤੇ ਕਈ ਲੋਕ ਜ਼ਖਮੀ ਹੋ ਚੁੱਕੇ ਹਨ। ਪਰ ਫਿਲਹਾਲ ਥੋੜਾ ਡਿਟੇਲ ਵੀ ਤੁਹਾਨੂੰ ਦੱਸ ਦਈਏ ਕਿ ਵਿਸਫੋਟ ਦੀ ਆਵਾਜ਼ ਨਾਲ ਕਈ ਕਿਲੋਮੀਟਰ ਤੱਕ ਸੁਣਾਈ ਦਿੱਤੀ। ਕਾਲਜ ਅਤੇ ਹਸਪਤਾਲ ਦਾ ਸਟਾਫ, ਆਸ-ਪਾਸ ਦੇ ਲੋਕ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਤੁਰੰਤ ਬਚਾਅ ਕਾਰਜ ਲਈ ਮੌਕੇ ਤੇ ਪਹੁੰਚ ਗਈਆਂ। ਵਿਦਿਆਰਥੀਆਂ ਦੀਆਂ ਚੱਪਲਾਂ, ਕਿਤਾਬਾਂ ਅਤੇ ਮੈੱਸ ਦੇ ਬਾਹਰ ਟੁੱਟੀਆਂ ਪਲੇਟਾਂ ਹਾਦਸੇ ਦੀ ਗੰਭੀਰਤਾ ਦੱਸ ਰਹੀਆਂ ਸਨ। ਤੁਹਾਨੂੰ ਇਸ ਦੇ ਨਾਲ ਇਹ ਵੀ ਦੱਸ ਦਈਏ ਕਿ ਅਸੀਂ ਆਪਣੀ ਜੋ Facebook page, Twitter, Insta Twitter, Insta ਤੇ YouTube ਇਹਦੇ ਸਾਰੇ ਪੇਜਿਸ ਤੇ ਅਸੀਂ ਇਹਨਾਂ ਦੀ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀ ਉਹ ਵੀ ਅਸੀਂ ਅਪਲੋਡ ਕਰਾਂਗੇ। ਤੁਸੀਂ ਵੇਖ ਸਕਦੇ ਹੋ। ਜੋ ਵੀ ਡਿਟੇਲਸ ਦੇ ਨਾਲ ਤੁਹਾਨੂੰ ਅਪਡੇਟ ਮਿਲਦੀ ਰਹੇਗੀ ਇਸ ਹਾਦਸੇ ਨੂੰ ਲੈ ਕੇ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਫਿਲਹਾਲ ਤੁਹਾਨੂੰ ਵਾਪਸ ਥੋੜਾ ਡਿਟੇਲ ਤੇ ਮੈਂ ਲੈ ਜਾਵਾਂ। ਅਹਿਮਦਾਬਾਦ ਜਹਾਜ਼ ਹਾਦਸੇ ਤੋਂ ਬਾਅਦ ਹੈਰਾਨ ਕਰਨ ਵਾਲੀਆਂ ਖਬਰਾਂ ਆ ਰਹੀਆਂ ਹਨ। ਦੱਸਿਆ ਜਾ ਰਿਹਾ ਕਿ ਏਅਰ ਇੰਡੀਆ ਦਾ ਇਹ ਡ੍ਰੀਮ ਲਾਈਨਰ ਜਹਾਜ਼ ਉਡਾਨ ਭਰਨ ਤੋਂ ਕੁਝ ਮਿੰਟਾਂ ਬਾਅਦ ਹੀ ਅੱਗ ਦਾ ਗੋਲਾ ਬਣ ਗਿਆ ਅਤੇ ਫਿਰ ਬੀਜੇ ਮੈਡੀਕਲ ਕਾਲਜ ਦੇ ਹੋਸਟਲ ਮੈਸ ਉੱਤੇ ਡਿੱਗ ਗਿਆ। ਇਹ ਹਾਦਸਾ ਵਿੱਚ ਕਈ ਐਮਬੀਬੀਐਸ ਵਿਦਿਆਰਥੀਆਂ ਦੇ ਮਾਰੇ ਜਾਣ ਦਾ ਵੀ ਖਦਸ਼ਾ ਹੈ, ਕਿਉਂਕਿ ਇਹ ਜਹਾਜ਼ ਦੁਪਹਿਰ ਇੱਕ ਅਠੱਤੀ ਵਜੇ ਵਾਪਰਿਆ, ਜਦੋਂ ਸਾਰੇ ਮੈਡੀਕਲ ਵਿਦਿਆਰਥੀ ਮੈਸ ਵਿੱਚ ਦੁਪਹਿਰ ਦਾ ਖਾਣਾ ਖਾ ਰਹੇ ਸਨ। ਹਾਲਾਂਕਿ ਅਜੇ ਤੱਕ ਇੱਕ ਵੀ ਵਿਦਿਆਰਥੀ ਦੀ ਮੌਤ ਦੀ ਪੁਸ਼ਟੀ ਹਾਲੇ ਨਹੀਂ ਹੋਈ ਹੈ। ਜਹਾਜ਼ ਵਿੱਚ ਦੋ ਸੌ ਬਿਆਲੀ ਲੋਕ ਸਵਾਰ ਸਨ। ਹੁਣ ਤੱਕ ਇੱਕ ਸੌ ਤੇਤੀ ਲੋਕਾਂ ਦੀਆਂ ਜੋ ਲਾਸ਼ਾਂ ਪ੍ਰਾਪਤ ਹੋਈਆਂ ਹਨ, ਹਾਸਲ ਹੋਈਆਂ ਮਿਲੀਆਂ ਹਨ। ਸੂਤਰਾਂ ਦੇ ਮੁਤਾਬਿਕ ਜੋ ਦੱਸਿਆ ਜਾ ਰਿਹਾ ਹੈ ਕਿ ਇੰਨਾ ਭਿਆਨਕ ਸੀ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਮੈਸ ਦੀ ਛੱਤ ਪੂਰੀ ਤਰ੍ਹਾਂ ਡਿੱਗ ਗਈ। ਸ਼ੁਰੂਆਤੀ ਜਾਣਕਾਰੀ ਅਨੁਸਾਰ ਬਹੁਤ ਸਾਰੇ ਵਿਦਿਆਰਥੀਆਂ ਦੇ ਮਰਨ ਦਾ ਖਦਸ਼ਾ ਹੈ ਅਤੇ ਕਈ ਗੰਭੀਰ ਜ਼ਖਮੀ ਹਨ। ਰਾਹਤ ਅਤੇ ਬਚਾਅ ਕਾਰਜ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਏਅਰ ਇੰਡੀਆ ਦਾ ਇਹ ਡ੍ਰੀਮ ਲਾਈਨਰ ਜਹਾਜ਼ ਉਡਾਨ ਭਰਨ ਤੋਂ ਪੰਜ ਮਿੰਟ ਬਾਅਦ ਹੀ ਤਕਨੀਕੀ ਕੋਈ ਟੈਕਨੋਲੋਜੀ ਜੋ ਤਕਨੀਕੀ ਖਰਾਬੀ ਦਾ ਸ਼ਿਕਾਰ ਹੋ ਗਿਆ। ਕੰਟਰੋਲ ਗਵਾਉਣ ਤੋਂ ਬਾਅਦ ਇਹ ਸਿੱਧਾ ਕਾਲਜ ਦੇ ਯੂਜੀ ਹੋਸਟਲ ਦੇ ਮੈਸ ਉੱਤੇ ਜਾ ਡਿੱਗਿਆ ਅਤੇ ਇਹ ਵੀ ਦੱਸਿਆ ਜਾ ਰਿਹਾ ਇਸ ਸਮੇਂ ਦਰਜਨਾਂ ਵਿਦਿਆਰਥੀਆਂ ਮੈਸ ਵਿੱਚ ਖਾਣਾ ਖਾ ਰਹੇ ਸਨ। ਹਾਦਸਾ ਸਮਾਂ ਬਹੁਤ ਜੋ ਹਾਦਸਾ ਹੋਇਆ ਸਿਸਟਮ ਇਸ ਸਮਾਂ ਬਹੁਤ ਹੀ ਡਰਾਉਣਾ ਸੀ, ਕਿਉਂਕਿ ਇਹ ਦੁਪਹਿਰ ਦੇ ਖਾਣੇ ਸਮੇਂ ਦੌਰਾਨ ਵਾਪਰਿਆ ਅਤੇ ਜਦ ਇਹ ਇਹ ਵੀ ਅਸੀਂ ਆਪਣੀ ਜੋ ਅਕਾਊਂਟਸ ਆ ਸਾਡੇ ਪੇਜਿਸ ਸਨ, ਅਸੀਂ ਉੱਥੇ ਅਪਲੋਡ ਕੀਤਾ ਕਿਸ ਤਰ੍ਹਾਂ ਇਹ ਹਾਦਸਾ ਜਦ ਵਾਪਰਿਆ ਤਾਂ ਉੱਥੇ ਸਭ ਤੋਂ ਪਹਿਲਾਂ ਤਾਂ ਕਾਲਾ ਕਾਲਾ ਧੂੰਆਂ ਫੈਲ ਗਿਆ, ਉਸ ਤੋਂ ਬਾਅਦ ਅੱਗ ਦੀਆਂ ਲਪਟਾਂ ਜੋ ਦੂਰ ਦੂਰ ਤੱਕ ਦਿਖਾਈ ਦਿੱਤੀਆਂ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਏਅਰ ਇੰਡੀਆ ਦੀ ਫਲਾਈਟ ਏ ਆਈ ਇੱਕ ਸੌ ਇਕਹੱਤਰ ਜੋ ਕਿ ਅਹਿਮਦਾਬਾਦ ਤੋਂ ਲੰਡਨ ਜਾ ਰਹੀ ਸੀ, ਟੇਕ ਆਫ ਤੋਂ ਸਿਰਫ ਪੰਜ ਮਿੰਟ ਬਾਅਦ ਹੀ ਮੇਘਾਨੀ ਨਗਰ ਖੇਤਰ ਵੀ ਹਾਦਸਾਗ੍ਰਸਤ ਹੋ ਗਈ ਅਤੇ ਇਹ ਜਹਾਜ਼ ਇੱਕ ਬੋਇੰਗ ਸੱਤ ਸੌ ਸਤਾਸੀ ਡ੍ਰੀਮਲਾਈਨਰ ਸੀ, ਜਿਸ ਵਿੱਚ ਕੁੱਲ ਦੋ ਸੌ ਬਿਆਲੀ ਲੋਕ ਇੱਥੇ ਸਵਾਰ ਸਨ। ਇਹਨਾਂ ਵਿੱਚ ਦੋ ਸੌ ਤੀਹ ਯਾਤਰੀ, ਦੋ ਪਾਇਲਟ ਅਤੇ ਦਸ ਕੈਬਿਨ ਕਰੂ ਸ਼ਾਮਲ ਸਨ। ਤੁਹਾਨੂੰ ਦੱਸ ਦਈਏ ਕਿ ਇਸ ਜਦੋਂ ਇਹ ਹਾਦਸਾ ਵਾਪਰਿਆ ਤਾਂ ਉੱਥੇ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਜੇ ਇਹ ਹਾਦਸਾ ਹੋਇਆ ਤਾਂ ਇਸ ਹਾਦਸੇ ਦੀ ਜੋ ਘਟਨਾ ਦੀ ਜੋ ਆਵਾਜ਼ ਹੈ, ਜੋ Plane Crash ਦੀ ਆਵਾਜ਼ ਕਈ ਕਿਲੋਮੀਟਰ ਦੂਰ ਤੱਕ ਲੋਕਾਂ ਨੂੰ ਸੁਣਾਈ ਦਿੱਤੀ ਅਤੇ ਪੂਰਾ ਜੋ ਕਾਲਜ ਦਾ ਸਟਾਫ ਸੀ, ਆਸ-ਪਾਸ ਦੇ ਲੋਕ ਸਨ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਅਤੇ ਰਾਹਤ ਬਚਾਅ ਕਾਰਜ ਵੀ ਮੌਕੇ ਤੇ ਪਹੁੰਚ ਕੇ ਅਤੇ ਉਹਨਾਂ ਵੱਲੋਂ ਜੋ ਲਾਸ਼ਾਂ ਨੂੰ ਕੱਢਿਆ ਗਿਆ, ਜ਼ਖਮੀਆਂ ਨੂੰ ਕੱਢਿਆ ਗਿਆ ਤੇ ਜਿੱਥੇ ਜੋ ਜਹਾਜ਼ ਦਾ ਸਮਾਨ ਸੀ ਲੋਕਾਂ ਦਾ, ਇਹ ਬੈਗ ਵਗੈਰਾ ਸਭ ਨਿਕਾਲੇ ਗਏ। ਫਿਲਹਾਲ ਹਾਲੇ ਤੱਕ ਜੋ ਹੈ ਕਿ ਬਚਾਅ ਕਾਰਜ ਚੱਲ ਰਿਹਾ ਹੈ। ਹਾਲੇ ਤੱਕ ਜੋ ਵੀ ਅਪਡੇਟ ਹੈ ਨਿਕਲ ਕੇ ਆ ਰਹੀ। ਫਿਲਹਾਲ ਜੋ ਅਬ ਤੱਕ ਦੀ ਅਪਡੇਟ ਹੈ ਉਹ ਦੱਸੀ ਜਾ ਰਹੀ ਕਿ ਇਸ ਵਕਤ ਤੱਕ ਜੋ ਇੱਕ ਸੌ ਤੇਤੀ ਲੋਕਾਂ ਦੀਆਂ ਲਾਸ਼ਾਂ ਮਿਲੀਆਂ ਹਨ। ਹਾਲੇ ਕਈ ਲੋਕ ਜ਼ਖਮੀ ਹਨ, ਉਹਨਾਂ ਨੂੰ ਜੋ ਅਹਿਮਦਾਬਾਦ ਦੇ ਨੇੜੇ ਜੋ ਨਿੱਜੀ ਹਸਪੀਟਲ ਹਨ, ਸਿਵਲ ਹਸਪੀਟਲ ਹਨ, ਸਰਕਾਰੀ ਹਸਪੀਟਲ ਹਨ, ਉੱਥੇ ਐਡਮਿਟ ਕਰਵਾਇਆ ਜਾ ਰਿਹਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹਾਲੇ ਇਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿ ਜੋ ਮੈਸ ਤੇ ਕਈ ਬੱਚੇ ਸਨ, ਉਹ ਉੱਥੇ ਖਾਣਾ ਖਾ ਰਹੇ ਸਨ, ਕਈਆਂ ਦੀਆਂ ਟੁੱਟੀਆਂ ਚੱਪਲਾਂ, ਕਿਸੇ ਦੇ ਕਿਤਾਬਾਂ, ਇਸ ਤਰ੍ਹਾਂ ਦਾ ਜੋ ਮੰਜ਼ਰ ਵੇਖ ਕੇ ਜੋ ਦਿਲ ਦਹਿਲਾਉਣ ਵਾਲਾ ਇੱਕ ਅੱਜ ਦੁਖਦਾਈ ਖਬਰ ਜੋ ਨਿਕਲ ਕੇ ਸਾਹਮਣੇ ਹੈ। ਤੇ ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਟਾਈਮ ਜੋ ਏਅਰ ਇੰਡੀਆ ਨੇ ਆਪਣਾ ਜੋ ਟਵਿੱਟਰ ਅਕਾਊਂਟ ਹੈ ਉਹਨਾਂ ਦਾ, ਉਹ ਵੀ ਸ਼ਟ ਸ਼ਟ ਡਾਊਨ ਕਰ ਦਿੱਤਾ ਗਿਆ ਹੈ ਫਿਲਹਾਲ ਥੋੜੇ ਦੇਰ ਲਈ। ਅਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਹਾਲੇ ਜੋ ਇਸ ਵਕਤ ਤੱਕ ਜੋ ਹੈ ਇੱਕ ਸੌ ਤੇਤੀ ਲੋਕਾਂ ਦੀ ਮਾਰੇ ਜਾਣ ਦਾ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਕਈ ਵਿਦਿਆਰਥੀਆਂ ਦੀ ਵੀ ਮਾਰੇ ਜਾਣ ਦਾ ਖਦਸ਼ਾ ਬਣਿਆ ਹੋਇਆ। ਫਿਲਹਾਲ ਹਾਲੇ ਤੱਕ ਕੋਈ ਆਫੀਸ਼ੀਅਲ ਸਟੇਟਮੈਂਟ ਨਿਕਲ ਕੇ ਸਾਹਮਣੇ ਨਹੀਂ ਆਈ। ਫਿਲਹਾਲ ਇਸ ਵਕਤ ਦੀ ਅਪਡੇਟ ਜੋ ਦੱਸਿਆ ਜਾ ਰਿਹਾ ਕਿ ਏਅਰ ਇੰਡੀਆ ਦਾ ਜਹਾਜ਼ ਜੋ ਲੰਡਨ ਲਈ ਉਡਾਨ ਭਰ ਕੇ ਉਡਾਨ ਭਰੀ ਸੀ, ਥੋੜੀ ਦੇਰ ਤੱਕ ਹੀ ਉਹ ਅੱਗੇ ਜਾ ਕੇ ਅਹਿਮਦਾਬਾਦ ਹੀ ਜੀ ਜੋ ਹੈ ਕਿ ਉਹ ਹਾਦਸਾਗ੍ਰਸਤ ਹੋ ਗਿਆ, ਜਿਸ ਵਿੱਚ ਦੋ ਸੌ ਬਿਆਲੀ ਲੋਕ ਸਵਾਰ ਸਨ। ਇਹਨਾਂ ਵਿੱਚੋਂ ਫਿਲਹਾਲ ਇੱਕ ਸੌ ਤੇਤੀ ਲੋਕਾਂ ਦੀਆਂ ਲਾਸ਼ਾਂ ਮਿਲੀਆਂ ਹਨ। ਇਸ ਵਕਤ ਦੀ ਅਪਡੇਟ ਜੋ ਨਿਕਲ ਕੇ ਸਾਹਮਣੇ ਆਈ। ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਲੈ ਕੇ। ਤੁਸੀਂ ਸਾਡੇ ਪੇਜ ਨੂੰ like, comment, share, follow, subscribe ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।